ਨਾਲ ਦੇ ਟਾਇਰ ਆ, ਚੌਦਾਂ ਮਾਡਲ ਆ, ਪਾਵਰ ਸਟੀਅਰਿੰਗ ਆ। ਚਾਲੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਪੰਜਾਬ ਨੰਬਰ ਦੇ ਵਿੱਚ ਆ। ਜਿਹੜੀ ਗੱਲ ਕਹਿਤੀ ਬਾਈ ਨੇ ਉਹੀ ਨਿਬੜੂ, ਘਰੇ ਕੰਮ ਆ, ਕੋਈ ਮੰਡੀ ਵਾਲਾ ਹਿਸਾਬ ਕਿਤਾਬ ਤਾਂ ਹੈ ਹੀ ਨਹੀਂ। ਬਾਈ ਮਾਡਲ ਆ, ਪੰਦਰਾਂ ਸਪੀਡਾਂ ਦੇ ਵਿੱਚ ਆ ਗਿਆ। ਹਜ਼ਾਰ ਤੋਂ ਗਿਆਰਾਂ ਸੌ ਘੰਟਾ ਟਰੈਕਟਰ ਚੱਲਿਆ ਇਹ।
ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ, ਪਹਿਲੇ ਨਾਂ ਹੈ।
ਠੀਕ ਹੈ, ਪਹਿਲੇ ਨਾਗਾ ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ ਟਰੈਕਟਰ ਦਾ। ਇੰਜਨ ਗੇਅਰ ਦੀ ਗਾਰੰਟੀ ਹੈ ਤੇ ਬਾਕੀ ਤਸੱਲੀ ਤੁਸੀਂ ਜਿਵੇਂ ਮਰਜ਼ੀ ਕਰ ਲਿਓ, ਸੇਰੋਂ ਪਿੰਡ ਆਉਣਾ ਪੈਣਾ ਆ।
ਇੰਜਣ
ਦੋ ਲੱਖ ਦਾ ਦਸ ਮਾਡਲ ਪੰਜਾਹ ਦਾ ਸੋਨਾਲੀਕਾ ਲੈ ਜਾਓ ਮਿੱਤਰੋ। ਇਹ ਤਾਂ ਯਾਰ ਜਮਾ ਰੇਟ ਦੇ ਵਿੱਚ ਹੈ। ਇਸ ਨੂੰ ਮੈਂ ਕਹਿਣਾ ਤੁਸੀਂ ਇੱਕ ਦੋ ਮੰਡੀਆਂ ਦੇਖ ਕੇ ਵੀ ਆ ਜਾਓ ਚਾਹੇ ਯਾਰ ਗੁਰਦੀਪ ਕੋਲ।
ਹਾਂ, ਕੋਈ ਚੱਕਰ ਨਹੀਂ, ਤਾਂ ਦਿਲ ਦੀ ਗੱਲ ਹੀ ਕਹੀ।
ਠੀਕ ਹੈ, ਦਿਲ ਦੀ ਗੱਲ ਹੀ ਕਹਤੀ।
ਹਾਂ,
ਪੈਂਤੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਐਂ ਦੀ ਵੀ ਆ ਜੀ। ਹੁਣ ਇਧਰਲੇ ਪਾਸੇ ਨਿਊ ਵਿਸ਼ਵਕਰਮਾ ਮਸ਼ੀਨ ਖੜੀ ਆ ਮਿੱਤਰੋ, ਤੂੜੀ ਵਾਲਾ ਰੀਪਰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਪਿੰਡ ਸੇਰੋਂ, ਜ਼ਿਲ੍ਹਾ ਲੱਗਦਾ ਸੰਗਰੂਰ ਤੇ ਮਿੱਤਰੋ ਬਾਈ ਗੁਰਦੀਪ ਆਪਣੇ ਨਾਲ। ਹੋਰ ਵੀ ਗੁਰਦੀਪ, ਕੀ ਹਾਲ ਚਾਲ ਆ?
ਵਧੀਆ ਬਾਈ, ਤੂੰ ਦੱਸ, ਹੋਰ ਠੀਕ ਆ?
ਪੂਰੇ ਵਧੀਆ। ਤੇ ਅੱਜ ਸੱਜਣੋ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਏ ਆ ਚਾਰ, ਤੇ ਟਰੈਕਟਰ ਵੀ ਜਿਵੇਂ ਕਰੀਏ ਤੋਹਫੇ ਹੀ ਆ ਯਾਰ ਜਮਾ। ਬਾਕੀ ਮਾਲਵੇ ਏਰੀਏ ਦੀ ਸ਼ਾਨ ਆ ਜੀ ਸਵਰਾਜ ਅੱਠ ਸੌ ਪਚਵੰਜਾ, ਬੜਾ ਜ਼ਿਆਦਾ ਵਿਕਦਾ ਤੇ ਲੋਕਾਂ ਦਾ ਜਿਵੇਂ ਕਰੀਏ ਪਹਿਲੀ ਪਸੰਦ ਆ। ਕਹਿੰਦੇ ਗੁਰਦੀਪ, ਮੈਂ ਇੱਕ ਗੱਲ ਕਹਿਣਾ ਹੁਣ, ਮੈਂ ਕਿਹਾ ਜਦੋਂ ਬੰਦੇ ਨੇ ਕਿਸੇ ਨੇ ਟਰੈਕਟਰ ਲੈਣਾ ਹੁੰਦਾ ਨਾ, ਆਸੇ ਪਾਸੋਂ ਸਲਾਹ ਜੀ ਲੈਂਦਾ, ਗਵਾਂਢੀ ਆ ਕੇ ਸਲਾਹ ਪਹਿਲਾਂ ਇਹੀ ਦਿੰਦਾ ਵੀ ਸਵਰਾਜ ਲਿਆ ਭਾਈ, ਝਾਕਣ ਦੀ ਲੋੜ ਨਹੀਂ।
ਹਾਂ, ਸਹੀ ਗੱਲ ਹੈ। ਹਾਂ,
ਸਹੀ ਹੈ ਨਾ?
ਬਾਕੀ ਐ ਯਾਰ, ਇਹ ਸੋਚ ਮਿਲਦੇ ਵੀ ਘੱਟ ਨੇ ਹੁਣ ਇਹ।
ਇਹ ਸੋਚ ਮਿਲਦੇ ਘੱਟ ਤੇ ਸੋਚ ਵੀ ਪੁਰਾਣੀ ਜੀ ਖੜਾ ਬਾਈ ਕੋਲ। ਤੇ ਹੁਣ ਨੇੜੇ ਆ ਜੀ, ਤੇ ਪਹਿਲਾਂ ਤਾਂ ਲੋਕੇਸ਼ਨ ਦੱਸ ਕਿੱਥੇ ਜੇ ਪੈ ਜਾਂਦੀ ਆ, ਆਪਾਂ ਖੜੇ ਕਿੱਥੇ ਜੇ ਜੀ?
ਹਾਂ, ਇਹ ਆਪਣਾ ਸਾਪਰ ਵਾਲਾ ਬੱਸ ਸਟੈਂਡ ਆ ਗਿਆ ਨਾਲ ਤਾਂ, ਤੇ ਆਹ ਮਾਡਲ ਸਕੂਲ ਆ ਗਿਆ।
ਹਾਂਜੀ, ਠੀਕ ਹੈ,
ਮਾਡਲ ਸਕੂਲ ਦੇ ਬੈਕ ਸਾਈਡ ਆ ਲੌਕਟ ਵਾਲੀ ਗਲੀ ਹੈ।
ਲੌਕੇਟ ਵਾਲੀ ਗਲੀ ਆ, ਸਕੂਲ ਦੀ ਕੰਧ ਦੇ ਜਮਾ ਨਾਲ ਆ ਜਾਓ। ਨੰਬਰ ਸਕਰੀਨ ਦੇ ਉੱਤੇ ਆਪਾਂ ਲਾਈ ਦਿੱਤਾ, ਉਹ ਚੱਕ ਕੇ ਤੁਸੀਂ ਲਾ ਲਿਓ। ਤੇ ਹੁਣ ਰਹਿ ਗਈ ਇਹਨਾਂ ਦੀ ਜਾਣਕਾਰੀ ਵਾਲੀ ਗੱਲ। ਤੇ ਗੁਰਦੀਪ ਇਹਦੇ ਬਾਰੇ ਪਾਈ ਚੱਲਣਾ, ਕਿੰਨਾ ਮਾਡਲ ਮੂਡਲ ਆ ਇਹ?
ਇਹ ਬਾਈ ਮਾਡਲ ਆ।
ਵਾਹ ਜੀ ਵਾਹ, ਬਾਈ ਮਾਡਲ ਆ, ਘੋੜਾ ਬੰਪਰ ਲੱਗਿਆ ਪੂਰਾ ਹੈਵੀ ਟਰੈਕਟਰ ਨੂੰ। ਇੱਕ ਤਾਂ ਹੁੰਦੇ ਆ ਵੀ ਇੱਥੇ ਪੱਤੀ ਜੀ ਲਾ ਲੈਂਦੇ ਆ, ਉਦੋਂ ਬਾਅਦ ਕਹਿੰਦੇ ਘੋੜਾ ਬੰਪਰ ਆ, ਹੈਵੀ ਘੋੜਾ ਬੰਪਰ ਲੱਗਿਆ ਵਾ। ਬਾਈ ਮਾਡਲ ਆ, ਘੰਟੇ ਕਿੰਨੇ ਕੁ ਚੱਲਿਆ? ਜਿਵੇਂ ਕੰਡੀਸ਼ਨ ਪਈ ਆ ਗੁਰਦੀਪ, ਥੋੜਾ ਹੀ ਚੱਲਿਆ ਲੱਗਦਾ ਟਰੈਕਟਰ ਵੀ।
ਘੰਟੇ ਇਹ ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਊ।
ਹਜ਼ਾਰ ਤੋਂ ਗਿਆਰਾਂ ਸੌ ਘੰਟਾ ਚੱਲਿਆ ਟਰੈਕਟਰ। ਤੇ ਆਹ ਤਾਂ ਹੁਣ ਮੈਨੂੰ ਲੱਗਦਾ ਗੁਰਦੀਪ ਤੈਨੂੰ ਪੁੱਛਣ ਦੀ ਲੋੜ ਹੀ ਨਹੀਂ ਟਾਇਰਾਂ ਬਾਰੇ ਤਾਂ, ਹਨਾ?
ਹਾਂ, ਇਹ ਤਾਂ ਨਾਲ ਦੀ ਨੇ,
ਟਾਇਰ ਨਾਲ ਦੇ ਨੇ। ਤੇ ਹੁਣ ਮੈਨੂੰ ਇਹਦੇ ਬਾਰੇ ਦਾ ਛਤਰੀ ਵਗੈਰਾ ਜਿਹੜਾ ਸਿਸਟਮ ਲੱਗਿਆ ਨਾਲ ਹੀ ਆ।
ਸਾਰਾ ਕੁਝ ਨਾਲ ਹੀ ਹੈ। ਡੈਕ, ਛਾਤਰੀ, ਆਹ ਸੀਟਾਂ ਲੱਗੀਆਂ ਨੇ ਮਗਰਾਟਾਂ ਦੇ।
ਠੀਕ ਹੈ, ਬਾਕੀ ਆ ਸੀਟਾਂ ਵੀ ਪੂਰੀਆਂ ਸੋਹਣੀਆਂ ਲੱਗੀਆਂ ਹੋਈਆਂ। ਇਹ ਤਾਂ ਆਪਾਂ ਐਂ ਕਹਿ ਸਕਦੇ ਹਾਂ ਗੁਰਦੀਪ, ਜੇ ਕੋਈ ਸਵਰਾਜ ਭਾਲੀ ਜਾਂਦਾ ਵੀ ਮੈਂ ਨਵਾਂ ਜਿਹਾ ਲੈਣਾ ਤੇ ਉਹ ਤੋਂ ਬਾਅਦ ਦੇ ਵਿੱਚ ਉੱਤੇ ਪੈਸੇ ਲਾਉਣੇ ਆ, ਉਹ ਦੋਨੇ ਕੰਮ ਇੱਥੇ ਹੋ ਜਾਣਗੇ।
ਹਾਂ, ਲੋੜ ਨਹੀਂ ਕਾਹੇ ਦੀ।
ਬੰਪਰ ਵੀ ਲੱਗਿਆ ਵਾ, ਛਾਤਰੀ ਵੀ ਲੱਗੀ ਵੀ ਆ, ਸੀਟਾਂ ਵੀ ਲੱਗੀਆਂ ਵਾ। ਬਾਕੀ ਆਹ ਸੀਟ ਵੀ ਪੂਰੀ ਪੋਲੀ ਕਰੀ ਪਈ ਆ। Side clutch, three speed, side gear. ਬਾਕੀ ਯਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਹਦੇ ਬਾਰੇ ਖੂਬੀਆਂ। ਜਦੋਂ ਬਾਈ ਮਾਡਲ ਆ, ਪੰਦਰਾਂ ਸਪੀਡਾਂ ਦੇ ਵਿੱਚ ਆ ਗਿਆ, ਹਜ਼ਾਰ ਤੋਂ ਗਿਆਰਾਂ ਸੌ ਘੰਟਾ ਟਰੈਕਟਰ ਚੱਲਿਆ ਇਹ।
ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ, ਪਹਿਲੇ ਨਾਂ ਹੈ।
ਠੀਕ ਹੈ, ਪਹਿਲੇ ਨਾਗਾ ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ ਟਰੈਕਟਰ ਦਾ। ਤੇਰੀ ਡਿਮਾਂਡ ਕਿੰਨੀ ਕਰਦਾ ਗੁਰਦੀਪ?
ਡਿਮਾਂਡ ਹੈਗੀ ਇਹਦੀ ਛੇ ਅੱਸੀ, ਅੱਸੀ ਹਜ਼ਾਰ।
ਛੇ ਲੱਖ ਅੱਸੀ ਹਜ਼ਾਰ। ਤੇ ਪੜਾਕਾ ਹੁਣ ਮੈਨੂੰ ਦੱਸ ਮੌਕੇ ਤੇ ਕਿੰਨੇ ਕੁ ਦਾ ਪਾ ਦੇਂਗਾ ਵੀ ਭਈ ਲੈ ਜਿਓ?
ਆਪਾਂ ਫਿਕਸ ਯਾਰ ਰੇਟ ਹੀ ਦੱਸਾਂਗੇ, ਛੇ ਚਾਲੀ।
ਹਾਂ, ਛੇ ਚਾਲੀ ਲੈਣ ਲੈਣ ਛੇ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਲੈ ਜਾਓ, ਚਾਲੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਪੰਜਾਬ ਨੰਬਰ ਦੇ ਵਿੱਚ ਆ।
ਹਾਂ, ਸਾਰਾ ਕੁਛ ਨਾਲ ਆ ਜਿਹੜਾ ਕੁਛ ਹੈਗਾ।
ਜਿਹੜੀ ਗੱਲ ਕਹਿਤੀ ਬਾਈ ਨੇ ਉਹੀ ਨਿਬੜੂ, ਘਰੇ ਕੰਮ ਆ, ਕੋਈ ਮੰਡੀ ਵਾਲਾ ਹਿਸਾਬ ਕਿਤਾਬ ਤਾਂ ਹੈ ਹੀ ਨਹੀਂ ਨਾ, ਦਲਾਲੀ ਵਾਲਾ ਵੱਡਾ ਕੱਟਣਾ ਹੈ ਨਹੀਂ, ਫਿਕਸ ਵਾਲਾ ਕੰਮ ਹੀ ਆ।
ਘਟਣਾ ਹੈ ਨਹੀਂ, ਘਟਣਾ ਹੈ ਨਹੀਂ ਇਹ।
ਰੇਟ ਸਾਰੇ ਰੇਟ ਸਾਰੇ ਫਿਕਸ ਹੀ ਦੱਸਾਂਗੇ।
ਛੇ ਲੱਖ ਚਾਲੀ ਹਜ਼ਾਰ ਦਾ ਫਿਕਸ ਵਾਲੀ ਦੱਸਣੇ ਆ ਰੇਟ। ਤੇ ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹਦੇ ਬਾਰੇ ਪਾਈ ਜਾਣਾ, ਕਿੰਨਾ ਮਾਡਲ ਆ ਇਹ?
ਇਹ ਹੈਗਾ ਚੌਦਾਂ ਮਾਡਲ, ਪਹਿਲੇ ਪਹਿਲੇ ਨਾਂ ਹੈ, ਚਾਰੇ ਟਾਇਰ ਨਾਲ ਦੇ।
ਠੀਕ ਹੈ, ਦੋ ਹਜ਼ਾਰ ਚੌਦਾਂ ਮਾਡਲ, ਪਹਿਲੇ ਨਾਮ। ਵਾਹ ਜੀ ਵਾਹ, ਯਾਰ ਇਹ ਕਿੱਥੋਂ ਲਿਆਉਣੇ ਆ ਭਾਲ ਭਾਲ ਗੁਰਦੀਪ ਟਰੈਕਟਰ ਪਹਿਲੇ ਨਾਮ ਆ ਤੇ ਟਾਇਰ ਟਰੈਕਟਰ ਦੇ ਨਾਲ ਦੇ ਨੇ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਪਹਿਲੇ ਘਰੋਂ ਟਰੈਕਟਰ ਆਇਆ ਵਾ ਤੇ ਬੰਦੇ ਨੇ ਮੈਨੂੰ ਲੱਗਦਾ ਆਪਦੀ ਬਾਹੀ ਜੀ ਚਲਾਇਆ ਜਿਹੜਾ ਬਾਰਾਂ ਸਾਲ ਕੱਢ ਲਏ ਟਾਇਰਾਂ ਦੇ ਨਾਲ, ਟਾਇਰ ਨਾਲ ਦੇ ਨੇ।
ਹਾਂ, ਬਾਕੀ ਐਂ ਵੀ ਨਹੀਂ ਹੁੰਦਾ ਯਾਰ ਲਿਆ ਕੇ ਪਾ ਪੂ ਦਿੰਦੇ, ਉਹ ਵੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ, ਠੀਕ ਹੈ, ਉਹ ਕੰਮ ਨਹੀਂ, ਟਾਇਰ ਤਾਂ ਚੱਕ ਕੇ ਪਾਲੂ ਬੰਦਾ।
ਵੀ ਉਹ ਅਗਲਾ ਕਹਿੰਦਾ ਚੱਕ ਕੇ ਪਾਤੇ, ਕੋਈ ਬੰਦਾ ਸਾਬਤ ਕਰਦੇ ਵੀ ਟਾਇਰ ਨਾਲ ਦੇ ਹੈ ਨਹੀਂ।
ਜਿਹੜੀ ਆਹ ਕੰਡੀਸ਼ਨ ਪਈ ਹੈ ਨਾ ਗੁਰਦੀਪ, ਇਧਰਲੇ ਪਾਸੇ ਪੰਪ ਪੰਪ ਵਾਲੇ ਪਾਸੇ ਮਾਰ ਕੈਮਰਾ, ਪਾਵਰ ਸਟੀਅਰਿੰਗ ਦੇ ਵਿੱਚ ਆ।
ਹਾਂ,
ਤੇ ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਤਾਂ ਹੁਣ ਟਾਇਰ ਹੀ ਦੇਖ ਦੱਸਦੇ ਨੇ ਵੀ ਕਿਵੇਂ ਇੰਜਨ ਗੇਅਰ ਤਾਂ।
ਠੀਕ ਹੈ, ਉਹ ਵੀ ਚੰਗਾ ਪੂਰਾ।
ਹਾਂ, ਪੂਰਾ ਫੁੱਲ ਚੰਗੀ ਹੈ।
ਟਾਇਰ ਹੀ ਦੱਸ ਦਿਆ ਗੁਰਦੀਪ, ਕਹਿੰਦਾ ਇੰਜਨ ਗੇਅਰ ਦਾ ਤਾਂ ਚੰਗਾ ਹੋਣੀ ਹੋਣਾ।
ਹਾਂ, ਨਾ ਇਹ ਹਰਿਆਣਾ ਐਨ ਓ ਸੀ ਦੇ ਦਾਂਗੇ, ਜੇ ਕੋਈ ਸੰਗਰੂਰ ਜ਼ਿਲ੍ਹੇ ਦਾ ਦਸ ਹਜ਼ਾਰ ਰੁਪਏ ਚ ਨਾ ਕਰਾ ਦਾਂਗੇ ਆਪਾਂ।
ਨੰਬਰ ਪੰਜਾਬ ਆ ਇਹ? ਠੀਕ ਹੈ, ਇਹ ਹਰਿਆਣਾ ਨੰਬਰ ਦੇ ਵਿੱਚ ਆ। ਠੀਕ ਹੈ, ਆਹ ਤਾਂ ਯਾਰ ਲਾਹਾ ਲੈਣ ਵਾਲਾ ਕੰਮ ਹੀ ਆ। ਚੌਦਾਂ ਮਾਡਲ, ਐਨਓਸੀ ਮਿਲ ਜੂ।
ਪਤਾ ਕੀ ਹੈਗਾ, ਵਿੱਚ ਅਗਲਾ ਟਰੈਕਟਰ ਦਾ ਰੇਟ ਵੱਧ ਦੱਸ ਕੇ ਅਗਲਾ ਕਹਿੰਦਾ ਪੰਜ ਹਜ਼ਾਰ ਚ ਨਾ ਕਰਾ ਦਾਂਗੇ ਹਰਿਆਣਾ ਨੰਬਰ।
ਠੀਕ ਹੈ,
ਉਹ ਤਾਂ ਯਾਰ ਇੱਕੋ ਹੀ ਗੱਲ ਹੈ ਦੋਨੇ ਪਾਸੇ, ਹਨਾ।
ਹਾਂ ਹਾਂ
ਹੁਣ ਇੰਨਾ ਕੁ ਖਰਚਾ ਆਉਂਦਾ ਹੈਗਾ, ਪੰਜਾਬ ਨੰਬਰ ਤੇ ਵੀ ਹੁਣ ਤਾਂ ਪੰਜ ਛੇ ਹਜ਼ਾਰ ਆਉਂਦਾ ਨਾ।
ਲੱਗ ਹੀ ਜਾਂਦਾ ਹੈਗਾ ਖੁੱਲਾ ਡੁੱਲਾ।
ਹਾਂ,
ਜੇ ਆਪਾਂ ਗੱਲ ਕਰੀਏ ਯਾਰ, ਬੀਮਾ ਬੂਮਾ ਕਰਾ ਕੇ ਦਸ ਹਜ਼ਾਰ ਰੁਪਏ ਚ ਟਰੈਕਟਰ ਨਾ ਹੁੰਦਾ ਹੈਗਾ, ਜਿਹੜੀ ਗੱਲ ਹਕੀਕਤ ਆ।
ਹੁੰਦਾ ਹੈਗਾ।
ਐਨਓਸੀ ਬਾਈ ਗੁਰਦੀਪ ਕਹਿੰਦਾ ਮੈਂ ਦੇ ਦੂੰਗਾ। ਇਹਦੀ ਡਿਮਾਂਡ ਕਿੰਨੀ ਆ
ਹਾਂ, ਜੇ ਕਈ ਵਾਰੀ ਹੋਰ ਕਿਤੇ ਦੂਰ ਹੈ। ਇਹਦੀ ਡਿਮਾਂਡ ਹੈਗੀ ਹੈ ਹੁਣ ਤਾਂ ਸਵਾ ਚਾਰ ਹੈ,
ਤੇ ਕਿੰਨੇ ਦਾ ਛੱਡਦੇ ਹੁਣ ਮੌਕੇ ਜੇ ਤੇ?
ਜਮਾ ਫਿਕਸ ਰੇਟ ਹੀ ਹੈ, ਤਿੰਨ ਨੱਬੇ ਦਾ ਛੱਡ ਦਾਂਗੇ, ਜੇ ਨਾ ਕਰਾਉਣਾ ਕਿਸੇ ਨੇ ਤਾਂ ਚਾਰ ਦਾ ਪੂਰੇ ਦਾ।
ਫਿਕਸ ਵਾਲਾ ਦੱਸ ਦੇ ਹੁਣ। ਤਿੰਨ ਨੱਬੇ ਦਾ ਨਾ ਕਰਾਉਣਾ ਤਾਂ ਚਾਰ ਦਾ ਨਹੀਂ, ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ, ਨਾਲ ਦੇ ਟਾਇਰ ਆ, ਚੌਦਾਂ ਮਾਡਲ ਆ, ਪਾਵਰ ਸਟੀਅਰਿੰਗ ਆ। ਸਵਰਾਜ ਵਾਲਾ ਕੰਮ ਹੋ ਗਿਆ। ਹੁਣ ਤੁਹਾਨੂੰ ਆਲ ਰਾਊਂਡਰ ਦਿਖਾਉਣੇ ਆ, ਜਿਹੜਾ ਜਿਵੇਂ ਕਹੀਏ ਡਿਮਾਂਡਿੰਗ ਟਰੈਕਟਰ ਆ, ਜਿਹੜਾ ਸਾਰਾ ਕੁਝ ਹੀ ਕਰਦਾ ਯਾਰ, ਹਰੇਕ ਕੰਮ ਦੇ ਵਿੱਚ ਹੀ ਆਉਂਦਾ ਇਹ। ਇਹ ਵਿੱਚ ਵੀਰ ਭਰਤ ਵਾਲੇ ਵੀ ਵਧੀਆ ਕਹਿੰਦੇ ਆ, ਖਰਚਾ ਘੱਟ ਆ ਤੇਲ ਦਾ, ਉਹ ਵੀ ਲਈ ਫਿਰਦੇ ਆ, ਖੇਤੀਬਾੜੀ 'ਚ ਵੀ ਨਹੀਂ ਮਰਦਾ ਤੇ ਇੰਜਣ ਇਹਦਾ ਵੀ ਨਹੀਂ ਖੁੱਲਦਾ।
ਇਹਦਾ ਇਹਦਾ ਯਾਰ ਅੱਜ ਇਹ ਤਾਂ ਅੱਜ ਆਪਾਂ ਬਾਹਲੇ ਘੱਟ ਰੇਟ 'ਚ ਦੇਵਾਂਗੇ।
ਅੱਛਾ, ਆ ਤਾਂ ਲਾਹਾ ਲੈਣ ਵਾਲਾ ਕੰਮ ਆ।
ਹਾਂ,
ਗੁਰਦੀਪ ਕਹਿੰਦਾ ਜਮਾ ਘੱਟ ਰੇਟ ਦੇ ਵਿੱਚ ਦੇ ਦੇਣਾ। ਪੰਜਾਹ ਦਾ ਸੋਨਾਲੀਕਾ, ਮਾਡਲ ਕਿੰਨਾ ਇਹ?
ਇਹ ਦਸ ਮਾਡਲ ਹੈ, ਤੇਲ ਬ੍ਰੇਕਾਂ ਨੇ।
ਠੀਕ ਹੈ, ਤੇਲ ਬ੍ਰੇਕਾਂ, ਦਸ ਮਾਡਲ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਪੇਂਟ ਦਾ ਪਿਆ, ਓਰੀਜਨਲ ਟਰੈਕਟਰ ਸਾਰਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਤੁਹਾਡੇ ਸਾਹਮਣੇ।
ਹਾਂ,
ਇੰਜਨ ਗੇਅਰ ਦਾ ਅੰਦਰੋਂ ਕਿਵੇਂ ਆ ਚਲਾਈ ਦਾ?
ਇੰਜਨ ਗੇਅਰ ਦਾ ਯਾਰ ਚਾਰੇ ਟਰੈਕਟਰਾਂ ਦੀ ਗਾਰੰਟੀ ਆਪਣੀ।
ਠੀਕ ਹੈ, ਇੰਜਨ ਗੇਅਰ ਦੀ ਗਾਰੰਟੀ ਹੈ ਤੇ ਬਾਹ ਕੇ ਤਸੱਲੀ ਤੁਸੀਂ ਜਿਵੇਂ ਮਰਜ਼ੀ ਕਰ ਲਿਓ, ਸੇਰੋਂ ਪਿੰਡ ਆਉਣਾ ਪੈਣਾ।
ਹਾਂ, ਇੰਜਣ ਇੰਜਨ ਦੀ ਕੋਈ ਬਲੋ ਹੋਵੇ ਜਾਂ ਕੋਈ ਗੇਅਰ ਦੀ ਆਵਾਜ਼ ਹੋਵੇ, ਜ਼ਿੰਮੇਵਾਰੀ ਆਪਣੀ।
ਹਾਂਜੀ, ਠੀਕ ਹੈ, ਠੀਕ ਹੈ। ਤੇ ਜਿਹੜੀ ਅਸੈਸਰੀ ਹੁੰਦੀ ਹੈ ਡੰਡਾ ਫੱਟੀ ਨਾਲ,
ਡੰਡਾ ਫੱਟੀ ਸਾਰਾ ਕੁਝ ਦੇਵਾਂਗੇ ਬਈ ਸਾਰੇ ਟਰੈਕਟਰਾਂ ਨਾਲ।
ਠੀਕ ਹੈ, ਡੰਡਾ ਫੱਟੀ ਅਸੈਸਰੀ ਸਾਰੇ ਟਰੈਕਟਰਾਂ ਦੇ ਨਾਲ ਤੁਹਾਨੂੰ ਮਿਲ ਜੂਗੀ। ਇਹ ਦਸ ਮਾਡਲ ਆ ਜੀ ਸੋਨਾਲੀਕਾ, ਨੰਬਰ ਐਚ ਆਰ ਆ ਪੰਜਾਬ?
ਐਚ ਆਰ ਜ਼ਿਆਦਾ ਐਚ ਆਰ ਹੁੰਦੇ ਨੇ ਆਪਣੇ ਕੋਲੇ, ਪੰਜ ਚਾਰ ਟਰੈਕਟਰ ਹੀ ਹੁੰਦੇ ਨੇ, ਪੰਜਾਬ ਹੀ ਆ ਜਾਂਦੇ ਨੇ ਇੱਕ ਦੋ।
ਠੀਕ ਹੈ, ਤੇ ਇਹ ਹੁਣ ਠੀਕ ਹੈ, ਪੰਜਾਬ ਵੀ ਆ ਜਾਂਦੇ, ਐਚ ਆਰ ਜਾਂ ਪੰਜਾਬ ਨੰਬਰ ਹੀ ਮਿਲਣਗੇ ਟਰੈਕਟਰ।
ਹਾਂ,
ਤੇ ਇਹਦੀ ਦੱਸ ਕੀ ਡਿਮਾਂਡ ਮੂੰਡ ਆ?
ਡਿਮਾਂਡ ਹੈਗੀ ਜੀ ਦੋ ਪੰਤਾਲੀ,
ਦੋ ਪੰਤਾਲੀ। ਕਿੰਨੇ ਦਾ ਛੱਡ ਦੇਗਾ ਜਮਾ?
ਸਵਾ ਸਵਾ ਦੋ ਦਾ।
ਸਵਾ ਦੋ ਲੱਖ ਦਾ ਦਸ ਮਾਡਲ ਪੰਜਾਹ ਦਾ ਸੋਨਾਲੀਕਾ ਲੈ ਜਾਓ ਮਿੱਤਰੋ। ਇਹ ਤਾਂ ਯਾਰ ਜਮਾ ਰੇਟ ਦੇ ਵਿੱਚ ਹੈ। ਇਸ ਨੂੰ ਮੈਂ ਕਹਿਣਾ ਤੁਸੀਂ ਇੱਕ ਦੋ ਮੰਡੀਆਂ ਦੇਖ ਕੇ ਵੀ ਆ ਜਾਓ ਚਾਹੇ ਯਾਰ ਗੁਰਦੀਪ ਕੋਲ, ਬਰਨਾਲੇ ਵਾਲੀ ਮੰਡੀ ਅੱਜ ਹੈਗੀ ਵੀ ਆ ਸੋਮਵਾਰ, ਅੱਜ ਜਾ ਕੇ ਚਾਹੇ ਚੈੱਕ ਕਰਕੇ ਆ ਜਾਓ।
ਹਾਂ, ਕੋਈ ਚੱਕਰ ਹੀ ਨਹੀਂ।
ਸਵਾ ਦੋ ਲੱਖ ਰੁਪਏ ਦਾ ਦਸ ਮਾਡਲ ਲੈ ਜਾਓ ਸੋਨਾਲੀਕਾ। ਤੇ ਇੱਧਰ ਖੜਾ ਜੀ ਸਵਰਾਜ। ਸਵਰਾਜ ਨਾਲ ਗੁਰਦੀਪ ਦਾ ਮੈਨੂੰ ਵੱਧ ਪਿਆਰ ਲੱਗਦਾ, ਕਿਉਂਕਿ ਸਵਰਾਜ ਸਵਰਾਜ ਕਰੀ ਪਈ ਆ। ਤੀਜੇ ਸਵਰਾਜ ਕੋਲ ਆ ਗਏ ਤੇ ਇਹਦੇ ਟਾਇਰ ਚਾਰੇ ਨਵੇਂ, ਠੀਕ ਹੈ, ਚੌਕੜਾ ਟਾਇਰਾਂ ਦਾ ਲੱਗਿਆ ਜੀ, ਜਮਾ ਨਵਾਂ।
ਜਮਾਂ ਲੱਗ ਇਹਦੇ ਨਾਲ ਦੇ ਟਾਇਰ ਤੀਗੇ, ਚਾਲੀ ਕੁ ਚਾਲੀ ਕੁ ਪੈਸੇ ਟਾਇਰ ਤੀਗੇ, ਉਹ ਫਿਰ ਬਾਹਲੇ ਘੱਟ ਜਿਹੇ ਲੱਗੇ ਸਾਨੂੰ।
ਠੀਕ ਹੈ, ਹਾਂਜੀ, ਠੀਕ ਹੈ। ਉਦੋਂ ਬਾਅਦ ਤੁਸੀਂ ਆਖਿਆ ਵੀ
ਮਹਾ ਯਾਰ ਚਾਰੇ ਨਵੀਂ ਪਾ ਹੁਣ।
ਤੇ ਜਿਵੇਂ ਕਰੀਏ ਜੱਟ ਜ਼ਿਮੀਦਾਰ ਭਰਾ ਜਦੋਂ ਆ ਕੇ ਦੇਖਦਾ, ਕਹਿੰਦਾ ਪਹਿਲਾਂ ਟਾਇਰਾਂ ਕਿੰਨੀ ਨਿਗਾਹ ਮਾਰਦਾ ਟਰੈਕਟਰ ਵੀ ਜਾਣ ਸਾਰ ਭਾਈ ਕਿਤੇ ਤੀਹ ਚਾਲੀ ਹਜ਼ਾਰ ਦਾ ਸੱਪ ਤਾਂ ਨਹੀਂ ਕੱਢਦਾ।
ਹਾਂ
ਤੇ ਉਹ ਸੱਪ ਹੁਣ ਪਟਾਰੀ ਦੇ ਵਿੱਚ ਨੇ, ਪਹਿਲਾਂ ਹੀ ਪਤਾ ਗੁਰਦੀਪ ਨੇ। ਟਾਇਰ ਚਾਰੇ ਨਵੇਂ ਆ, ਚੌਕੜਾ ਨਵਾਂ ਲੱਗਿਆ, ਇਹਨਾਂ ਦੇ ਬਿੱਲ ਲੈ ਲਾਂਗੇ ਬਾਈ ਤੋਂ। ਇਹ ਮਾਡਲ ਕਿੰਨਾ ਟਰੈਕਟਰ?
ਹਾਂ, ਕੋਈ ਚੱਕਰ ਨਹੀਂ। ਇਹ ਸੋਲਾਂ ਮਾਡਲ ਹੈ।
ਸੋਲਾਂ ਮਾਡਲ ਆ ਟਰੈਕਟਰ, ਨੰਬਰ ਪੰਜਾਹ ਆ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂ, ਐਨ ਓ ਸੀ ਮਿਲ ਜੂ, ਹਰਿਆਣਾ ਨੰਬਰ ਆ ਜੀ।
ਨਾ ਨੰਬਰ ਹਰਿਆਣਾ। ਹਾਂ, ਉਹ ਕੋਈ ਚੱਕਰ ਨਹੀਂ।
ਟਰੈਕਟਰ ਪਿਆ ਪੂਰਾ ਚੰਗਾ, ਰੰਗ ਪੇਂਟ ਦਾ।
ਦੇਖ ਯਾਰ, ਮਾੜਾ ਮੋਟਾ ਲੈਂਕਾ ਲੱਪੇ ਦੇ ਦੇਖ ਹੁੰਦਾ ਹੈਗਾ, ਠੀਕ ਹੈ।
ਠੀਕ ਹੈ, ਹਾਂਜੀ,
ਐਂ ਆਪਾਂ ਜਮੀ ਆਪਾਂ ਦੇਖਣਾ, ਆਪਾਂ ਝੂਠ ਬੋਲੀ ਯਾਰ, ਉਹ ਗੱਲ ਵੱਖਰੀ ਹੈ ਨਾ।
ਠੀਕ ਹੈ, ਉਹ ਕੰਮ ਨਹੀਂ।
ਵਪਾਰ 'ਚ ਹਰੇਕ ਬੰਦੇ ਨੂੰ ਬੋਲਣਾ ਪੈਂਦਾ ਮਾੜਾ ਮੋਟਾ, ਆਪਣੇ ਤਾਂ ਸਿੱਧੇ ਜਿਹੇ ਕੰਮ ਨੇ ਸਾਰੇ।
ਹੂੰ, ਸਿੱਧੇ ਜੇ ਕੰਮ ਆ।
ਹਾਂ, ਆਪਾਂ ਬਾਹਲਾ ਉਹ ਨਹੀਂ ਹੈਗਾ ਵੀ ਫਾਲਤੂ।
ਤੇ ਅੰਦਰੋਂ ਕਿਵੇਂ ਆ ਟਰੈਕਟਰ ਇਹ ਗੁਰਦੀਪ?
ਅੰਦਰੋਂ ਤੈਨੂੰ ਕਹਿਤਾ ਵੀ ਚਾਰੇ ਟਰੈਕਟਰ ਹੀ ਓਕੇ ਨੇ।
ਚਾਰੇ ਟਰੈਕਟਰ ਓਕੇ ਨੇ।
ਹਾਂ
ਸੋਲਾਂ ਮਾਡਲ ਆ ਜੀ, ਐਚ ਆਰ ਨੰਬਰ ਦੇ ਵਿੱਚ ਟਰੈਕਟਰ ਪਿਆ ਪੂਰਾ ਚੰਗਾ, ਟਾਇਰ ਨਵੇਂ ਆ, ਉਹ ਤੁਹਾਨੂੰ ਦਿਸੀ ਜਾਂਦੇ ਆ। ਤੇ ਇਹਦੀ ਡਿਮਾਂਡ ਕਿੰਨੀ ਆ?
ਹਾਂ, ਇਹਦੀ ਡਿਮਾਂਡ ਹੈਗੀ ਚਾਰ ਪੈਂਹਠ,
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਤੇ ਹੁਣ ਦਏਗਾ ਕਿੰਨੇ ਦਾ?
ਚਾਰ ਚਾਲੀ ਦਾ।
ਚਾਰ ਲੱਖ ਚਾਲੀ ਹਜ਼ਾਰ ਦਾ ਇਹ ਟਰੈਕਟਰ ਲੈ ਜਾਓ, ਪੱਚੀ ਹਜ਼ਾਰ ਮੰਥ ਨਹੀਂ ਚ ਹੋ ਜਾਊ।
ਸੋਲਾਂ ਮਾਡਲ ਦੀ ਗਾਰੰਟੀ ਆਪਣੀ, ਜੇ ਰੇਟ 'ਚ ਇੰਨੇ ਟਾਇਰ,
ਇੰਨੇ ਟਾਇਰ ਕੀ ਇੰਨੇ ਨਾ ਕਹੇ ਇਹਨਾਂ ਨੂੰ, ਐ ਕਿ ਨਵੇਂ ਟਾਇਰ, ਨਵੇਂ ਟਾਇਰ ਇੰਨੇ ਤਾਂ ਉਹ ਹੁੰਦੇ ਜਿਹੜਾ ਬੰਦਾ ਕਹਿੰਦਾ ਸੱਤਰ ਪੈਸੇ ਆ ਜੀ, ਅੱਸੀ ਪੈਸੇ ਆ।
ਨਵੇਂ ਟਾਇਰ, ਨਵੇਂ ਟਾਇਰ, ਨਵੇਂ ਟਾਇਰ ਜੇ। ਹਾਂ,
ਨਵੇਂ ਟਾਇਰਾਂ ਦੇ ਵਿੱਚ ਸੋਲਾਂ ਮਾਡਲ ਤੁਹਾਨੂੰ ਕਿਤੋਂ ਮਿਲਣਾ ਨਹੀਂ ਯਾਰ, ਲਾਹਾ ਲੈ ਲਿਓ, ਆਹ ਤਾਂ ਜਮੀ ਨਹੀਂ ਮਿਲਣਾ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਤੈਨੂੰ ਦੱਸਤਾ, ਟਰੈਕਟਰ ਕੋਈ ਵੀ ਨਹੀਂ ਮਿਲਦਾ ਹੁਣ। ਆਹ ਟਰੈਕਟਰ ਸੀਗਾ, ਇਹ ਫਸਟ ਓਨਰ ਸੀਗਾ ਆਪਾਂ ਨੇ।
ਤੇ ਇੱਕ ਟਾਈਮ ਦੇ ਉੱਤੇ ਜਿਵੇਂ ਅੱਜ ਤਾਂ ਹੁਣ ਤੇਰੇ ਤੇ ਇੱਕ ਸਾਪੇ ਵਾਲਾ ਕੰਮ ਹੋ ਗਿਆ, ਚਾਰ ਹੀ ਮਿਲਿਆ। ਇੱਕ ਟਾਈਮ ਤੇ ਆਪਣੇ ਕੋਲ ਟਰੈਕਟਰ ਹੁੰਦੇ ਕਿੰਨੇ ਕਾ ਇੱਥੇ ਪਿੰਡ 'ਚ ਹੀ?
ਆਪਣੇ ਕੋਲੇ ਛੇ ਸੱਤ ਟਰੈਕਟਰ ਹੀ ਹੁੰਦੇ ਹੈਗੇ।
ਠੀਕ ਹੈ,
ਇੱਕ ਟਰੈਕਟਰ ਆਪਾਂ ਉਹਦੀ ਵੀਡੀਓ ਬਣਾਉਣੀ ਹੈਗੀ, ਉਹ ਬਾਹਰ ਖੜਾ ਹੈਗਾ ਆਪਣਾ ਉੱਥੇ ਬੱਸ ਸਟੈਂਡ 'ਤੇ।
ਠੀਕ ਹੈ, ਠੀਕ ਹੈ,
ਉਹ ਮਸ਼ੀਨ ਆਪਣੇ ਕੋਲੇ ਨਿਊ ਵਿਸ਼ਵਕਰਮਾ ਦੋ ਹਜ਼ਾਰ ਚੌਵੀ ਮਾਡਲ, ਆਪਾਂ ਨੇ ਆਪ ਹੀ ਲੈਤੀ ਤੀ।
ਠੀਕ ਹੈ, ਠੀਕ ਹੈ।
ਉਹ ਵੀ ਵੇਚਣੀ ਆਪਾਂ ਨੇ, ਉਹ ਧਵਾਉਣ ਗਿਆ ਹੋਇਆ।
ਦੋ ਤੋਹਫੇ ਉਹਨੂੰ ਹੋਰ ਦਿਖਾਵਾਂਗੇ ਅਜੇ ਰਹਿ ਗਏ ਇਹਦੇ, ਉਹ ਵੀ ਪੇਸ਼ ਕਰ ਦਾਂਗੇ ਵਿੱਚ ਵੀਡੀਓ ਦੇ।
ਹਾਂ, ਉਹ ਚੱਲਦੇ ਆਪਾਂ ਬੱਸ ਸਟੈਂਡ ਬੱਸ ਸਟੈਂਡ 'ਤੇ ਚੱਲਦੇ ਆਪਾਂ।
ਬੱਸ ਸਟੈਂਡ ਕੋਲ ਲੈ ਕੇ ਚੱਲਾਂਗੇ ਹੁਣ ਤੁਹਾਨੂੰ ਮਿੱਤਰੋ। ਤੇ ਟਰੈਕਟਰ ਆ ਚਾਰ ਤਾਂ ਤੁਹਾਨੂੰ ਦਿਖਾਤੇ, ਤੇ ਇੱਕ ਵਾਰੀ ਹੁਣ ਮੈਨੂੰ ਉੱਥੇ ਮੋਬਾਈਲ ਨੰਬਰ ਬੋਲੀ ਕਰਾ ਕਿੰਨਾ ਤੇਰਾ?
ਹਾਂ, ਡੱਗ 'ਤੇ ਖੜਿਆ ਉਹ ਸਮਾਨ ਆਪਣਾ। ਮੋਬਾਇਲ ਹੈਗਾ ਆਪਣਾ ਅਠਾਨਵੇਂ ਸੱਤ ਪਚਾਸੀ ਸੱਠ ਅੱਠ ਸੌ ਪਚਵੰਜਾ।
ਹਾਂਜੀ, ਸੱਠ ਅੱਠ ਸੌ ਪਚਵੰਜਾ ਤੇ ਖੜੇ ਵੀ ਅੱਠ ਸੌ ਪਚਵੰਜਾ ਤਾਂ ਹੀ। ਤੇ ਨੰਬਰ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਮਿੱਤਰੋ ਲਾ ਲਿਓ।
ਇੱਕ ਨੰਬਰ ਹੋਰ ਆ ਆਪਣਾ ਅਠਾਨਵੇਂ ਸੱਤ ਤਰਾਸੀ ਚੌਂਤੀ ਦੋ ਤਰੇਹਠ।
ਹਾਂਜੀ ਹਾਂਜੀ, ਚੌਂਤੀ ਦੋ ਸੌ ਤਰੇਹਠ, ਦੋ ਨੰਬਰ ਆ ਗਏ, ਦੋਨੇ ਆਪਾਂ ਉੱਤੇ ਫਿੱਟ ਕਰਤੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਜੇ ਪਾਸੇ, ਜਿੱਥੇ ਇਹਦੇ ਦੋ ਹੋਰ ਸੰਦ ਖੜੇ ਆ। ਜਿਹਨੂੰ ਜਿਹੜੇ ਗੁਰਦੀਪ ਦੇ ਤੁਹਾਨੂੰ ਦੱਸਿਆ ਸੀ ਵੀ ਦੋ ਤੋਹਫੇ ਹਲੇ ਹੋਰ ਪਏ ਆ, ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਆ। ਬਵੰਜਾ ਦਸ ਖੜਾ ਸੀ ਜੌਂਡੀਅਰ ਗੇਅਰ ਪ੍ਰੋ। ਗੁਰਦੀਪ ਪਾਈ ਜਾਣਾ, ਮਾਡਲ ਕਿੰਨਾ ਇਹ?
ਮਾਡਲ ਇੱਕੀ।
ਇੱਕੀ ਮਾਡਲ ਆ। ਤੇ ਜਿਵੇਂ ਕਿ ਇਹ ਧੋਣ ਵਾਸਤੇ ਮਸ਼ੀਨ ਹੈ ਸੀ, ਹਜੇ ਇਹਦੇ ਗਰਦ ਸੋਹ ਦੇ ਉੱਤੇ ਉਵੇਂ ਪਈ ਆ, ਪਰ ਟਰੈਕਟਰ ਨਵਾਂ ਪਿਆ। ਇਹ ਕਿੰਨਾ ਕੁ ਚੱਲਿਆ ਗੁਰਦੀਪ?
ਇਹ ਚੱਲਿਆ ਤੇਰਾਂ ਸੌ ਕੁਛ ਘੰਟੇ ਚੱਲਿਆ ਹੈ।
ਤੇਰਾਂ ਸੌ ਕੁਛ ਘੰਟੇ ਇਹ ਟਰੈਕਟਰ ਸੱਜਣੋਂ ਚੱਲਿਆ ਵਾ, ਛਤਰੀ ਵਗੈਰਾ ਲੱਗੀ ਵੀ ਆ।
ਛਾਤਰੀ ਨਾਲ ਹੈ, ਡੈਕ ਨਾਲ ਹੈ ਨਹੀਂ।
ਠੀਕ ਹੈ, ਡੈਕ ਨਾਲ ਹੈ ਨਹੀਂ।
ਇਹ ਆਪਣੇ ਵਾਸਤੇ ਹੀ ਟਰੈਕਟਰ ਘਰੇ ਤੇ ਡੈਕ ਲਾ ਲਿਆ ਸੀਗਾ।
ਠੀਕ ਹੈ, ਠੀਕ ਹੈ,
ਫਿਰ ਐਂ ਵਰਤਣਾ ਪੈਂਦਾ ਇੱਕ ਅੱਧਾ ਟਰੈਕਟਰ, ਆਪਾਂ ਡੈਕ ਤਾਂ ਘਰੇ ਹੀ ਰੱਖ ਲੈਂਦੇ, ਗਾਹਾਂ ਹੋਰ ਤੇ ਲੱਗ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਡੈਕ ਨਾਲ ਹੈ ਨਹੀਂ, ਟਰੈਕਟਰ ਪਿਆ ਸੱਜਣੋ ਪੂਰਾ ਚੰਗਾ, ਗੇਅਰ ਪ੍ਰੋ ਆ ਜੀ, ਚਾਰ ਸਪੀਡ ਦੇ ਵਿੱਚ ਆ ਗਿਆ ਹਨਾ ਇਹ?
ਫੋਰ ਸਪੀਡ।
ਤੇ ਨੰਬਰ ਪੰਜਾਬ ਆ।
ਨੰਬਰ ਪੰਜਾਬ।
ਤੇਰੀ ਡਿਮਾਂਡ ਕਿੰਨੀ ਆ ਗੁਰਦੀਪ?
ਇਹਦੀ ਡਿਮਾਂਡ ਹੈਗੀ ਛੇ ਲੱਖ ਪੈਂਹਠ ਹਜ਼ਾਰ।
ਛੇ ਲੱਖ ਪੈਂਹਠ ਹਜ਼ਾਰ ਰੁਪਏ। ਕਿੰਨੇ ਦਾ ਛੱਡ ਦੇਗਾ ਮੌਕੇ ਤੇ?
ਮੌਕੇ ਤੇ ਕਿੰਨੇ ਦਾ ਕਰੀਏ ਦੱਸ?
ਛੇ ਲੱਖ ਪੈਂਹਠ ਹਜ਼ਾਰ ਮੈਂ ਤਾਂ ਕਹਿੰਦਾ ਸੀ ਤੀਹ ਦਾ ਦੇ ਦੇ ਯਾਰ।
ਬਸ ਠੀਕ ਹੈ ਫਿਰ, ਜਮੀ ਜਮੀ ਤਾਂ ਦਿਲ ਦੀ ਗੱਲ ਹੀ ਕਹੀ।
ਛੇ ਲੱਖ ਤੀਹ ਦਾ ਲੈ ਜਾਓ। ਠੀਕ ਹੈ, ਦਿਲ ਦੀ ਗੱਲ ਹੀ ਕਹਤੀ।
ਹਾਂ,
ਪੈਂਤੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਐਂ ਦੀ ਵੀ ਆ ਜੀ। ਹੁਣ ਇਧਰਲੇ ਪਾਸੇ ਨਿਊ ਵਿਸ਼ਵਕਰਮਾ ਮਸ਼ੀਨ ਖੜੀ ਆ ਮਿੱਤਰੋ, ਤੂੜੀ ਵਾਲਾ ਰੀਪਰ। ਇਹ ਕਿੰਨਾ ਮਾਡਲ ਆ? ਇਹ ਤਾਂ ਯਾਰ ਨਵੀਂ ਹੀ ਲੱਗਦੀ ਆ ਗੁਰਦੀਪ।
ਇਹ ਹੈਗੀ ਚੌਵੀ ਮਾਡਲ ਆ, ਦੇ ਇੱਥੇ ਹੈਗਾ ਜੀ ਸਾਰਾ ਕੁਛ।
ਠੀਕ ਹੈ,
ਪੰਜਾਬ ਦੀ ਮਸ਼ੀਨ ਹੈ ਪੀਜੂ,
ਠੀਕ ਹੈ, ਪੰਜਾਬ ਦੀ ਮਸ਼ੀਨ ਆ, ਦੜਬੇ ਵਾਲਿਆਂ ਦੀ ਬਣੀ ਵੀ ਆ।
ਆਪਾਂ ਨੇ ਆਪ ਨਵੀਂ ਲੈਤੀ ਦੀ ਇਹ, ਦੋ ਸੀਜ਼ਨ ਲਾਏ ਨੇ, ਘਰੇ ਘਰੀ ਲਾਏ ਨੇ, ਪੰਜਾਬ ਆਪਣੇ ਪਿੰਡ 'ਚ ਹੀ ਚੱਲੀ ਹੈ ਜਿੱਦਾਂ ਦੀ ਇਹ ਹੈ।
ਠੀਕ ਹੈ, ਲੋਕਲ ਲੋਕਲ ਹੀ ਚੱਲੀ ਵੀ ਆ, ਬਾਹਰੇ ਵੀ ਨਹੀਂ ਗਈ, ਪਿੰਡ ਪਿੰਡ ਲੋਕਲ ਮਸ਼ੀਨ ਚੱਲੀ ਵੀ ਆ।
ਹਾਂ, ਬਾਹਰੇ ਵੀ ਨਹੀਂ ਗਈ।
ਚੌਵੀ ਮਾਡਲ ਆ।
ਨਾਲ ਦੇ ਨਾਲ ਦੀ ਬਲੇਟ ਨੇ ਹਜੇ, ਜਿਹੜੇ ਡਰਮ ਦੇ ਵਿੱਚ ਬਲੇਟ ਨੇ ਨਾਲ ਦੇ ਨੇ, ਸਾਈਡਾਂ ਦੋਨੇ ਲੱਗ ਗਈਆਂ ਦੋਨੇ ਸੀਜ਼ਨਾਂ 'ਚ।
ਠੀਕ ਹੈ, ਬਲੇਡ ਨਾਲ ਦੇ ਨੇ, ਉਹ ਨਾਲ ਦੇ ਨੇ। ਵਾਹ ਜੀ ਵਾਹ। ਠੀਕ ਹੈ, ਬਲੇਡ ਨਾਲ ਦੇ ਨੇ।
ਹੂੰ
ਤੇ ਗੱਲ ਕਰੀਏ ਮਸ਼ੀਨ ਦੀ ਕੰਡੀਸ਼ਨ ਪੱਖੋਂ ਪੂਰੀ ਚੰਗੀ ਪਈ ਆ, ਚੌਵੀ ਮਾਡਲ ਆ। ਬਾਕੀ ਪਲੇਟ ਜੀ ਤੁਹਾਨੂੰ ਅੱਗੇ ਵੀ ਦਿਖਾਈ ਦਿੱਤੀ ਪਹਿਲਾਂ ਵੀਰ ਨੇ। ਟਾਇਰ ਟੂਰ ਵੀ ਪੂਰੇ ਚੰਗੇ ਪਏ ਆ।
ਸੱਠ ਇੰਚੀ ਹੈ, ਸੱਠ ਇੰਚੀ ਹੈ ਇਹ।
ਹਾਂਜੀ, ਸੱਠ ਇੰਚੀ ਆ।
ਜਿਹੜੇ ਇਹਦੇ ਟਾਇਰ ਨੇ, ਉਹ ਆਮ ਬੰਦਾ ਕਹਿੰਦਾ ਯਾਰ ਟਰੈਕਟਰ ਵਾਲੇ ਟਾਇਰ ਨੇ, ਉਹ ਜਿਹੜੇ ਉੱਨੀ ਨੰਬਰ ਟਾਇਰ ਨੇ ਹੁਣ ਉਹ ਟਰੈਕਟਰ ਗੁੱਡੀ ਜਾਉਣ ਲੱਗ ਗਏ।
ਹਾਂਜੀ,
ਉਹ ਹਰੇਕ ਹੀ ਕਹਿੰਦਾ ਮੇਰੇ ਵੀ ਟਰੈਕਟਰ ਵਾਲੇ ਨੇ, ਮੇਰੇ ਵੀ ਟਰੈਕਟਰ ਵਾਲੇ ਨੇ, ਪਰ ਇਹ ਅਸਲੀ ਨਾਟ ਗਿਆਰਾਂ ਵਾਲੇ ਨੇ, ਵੀਹ ਨੰਬਰ ਟਾਇਰ ਨੇ ਇੱਥੇ ਹੋਊਗਾ ਜੀ ਛੇ ਪੰਜਾਹ ਵੀਹ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਆ ਸੀ ਛੇ ਪੰਜਾਹ ਵੀਹ ਨੰਬਰ, ਦਸ ਹਜ਼ਾਰ ਦਾ ਫਰਕ ਆ।
ਹਾਂ ਹਾਂ, ਅਗਲਾ ਕਹਿ ਦਿੰਦਾ ਯਾਰ ਟਰੈਕਟਰ ਵਾਲੇ ਟਾਇਰ ਨੇ, ਉਹ ਗੁੱਡੀ ਇਹੀ ਆਉਣ ਲੱਗ ਗਈ ਹੁਣ ਸਾਰੀਆਂ ਮਸ਼ੀਨਾਂ ਦੇ।
ਠੀਕ ਹੈ,
ਉਹ ਟਾਇਰ ਇਹ ਚੜਾਈ ਚ ਆਉਂਦੇ ਨੇ, ਪਤਲੇ ਟਾਇਰ ਆਉਂਦੇ ਨੇ ਨਾਟ ਗਿਆਰਾਂ ਵਾਲੇ ਅਸਲੀ।
ਤੇ ਮਸ਼ੀਨ ਪੂਰੀ ਸੁੱਧ ਆ।
ਇਹ ਤਾਂ ਇੱਕ ਨੰਬਰ ਚੀਜ਼ ਹੈ ਯਾਰ, ਇਹ ਤਾਂ ਆਪਾਂ ਨੇ ਐਤਕੀ ਚਲਾਉਣੀ ਨਹੀਂ।
ਠੀਕ ਹੈ,
ਠੀਕ ਹੈ, ਆਪਾਂ ਨੂੰ ਕੰਮ ਧੰਦੇ ਕਰਕੇ ਟਾਈਮ ਨਹੀਂ ਲੱਗਦਾ, ਤਾਂ ਕਰਕੇ ਆਪਾਂ ਨੂੰ ਤਾਂ ਕਰਕੇ ਵੇਚਣੀ ਪਏਗੀ, ਉਹ ਵੇਚਣ ਵਾਲੀ ਚੀਜ਼ ਹੈ ਨਹੀਂ ਇਹ।
ਠੀਕ ਹੈ, ਠੀਕ ਹੈ। ਚੌਵੀ ਮਾਡਲ ਆ ਇਹ ਰੀਪਰ ਮਿੱਤਰੋ। ਤੇ ਹੁਣ ਮੈਨੂੰ ਇਹਦਾ ਰੇਟ ਦੱਸ ਕਿੰਨਾ,
ਰੇਟ ਯਾਰ ਇਹਦਾ ਮੰਗਦੇ ਤਾਂ ਦੋ ਲੱਖ ਪੈਂਹਠ ਹਜ਼ਾਰ,
ਕਿੰਨੇ ਦਾ ਛੱਡ ਦੇਗਾ?
ਢਾਈ ਲੱਖ ਦੀ ਦੇ ਦਾਂਗੇ ਆਪਾਂ
ਢਾਈ ਲੱਖ ਦੀ ਚੌਵੀ ਮਾਡਲ ਮਿੱਤਰੋ, ਨਿਊ ਵਿਸ਼ਵਕਰਮਾ ਦੜਬ ਵਾਲਿਆਂ ਦੀ ਮਸ਼ੀਨ ਲੈ ਜਾਓ, ਪੰਜਾਬ ਵਾਲੀ।
ਪੰਜਾਬ ਵਾਲੀ। ਹਾਂ, ਜਾਲ ਵੀ ਪੰਜਾਬ ਵਾਲਾ, ਮਸ਼ੀਨ ਵੀ ਪੰਜਾਬ ਦੀ, ਆਪਣੇ ਆਪ ਦੀ ਲੈਤੀ ਹੋਈ ਹੈ।
ਵੱਡੀ ਗੱਲ ਪੰਜਾਬ ਵਾਲੀ ਹੈ। ਠੀਕ ਹੈ, ਮਸ਼ੀਨ ਵੀ ਪੰਜਾਬ ਵਾਲੀ ਹੈ, ਆਪਦੀ ਵੀਰ ਦੀ ਲੈਤੀ ਵੀ ਆ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਤਾ, ਤੁਹਾਨੂੰ ਦਿਖਾਤੇ ਸੱਜਣੋ ਚਾਰ ਟਰੈਕਟਰ, ਇੱਕ ਰੀਪਰ ਦਿਖਾਤਾ ਤੇ ਨਾਲ ਇਧਰਲੇ ਪਾਸੇ ਜੌਂਡੀਅਰ ਵੀ ਦਿਖਾਤਾ।
ਹੂੰ ਹਾਂ
ਜਿਵੇਂ ਕਰੀਏ ਤਿੰਨ ਕੰਪਨੀਆਂ ਦੇ ਟਰੈਕਟਰ ਹੀ ਦਿਖਾਤੇ ਤੁਹਾਨੂੰ। ਨੰਬਰ ਸਕਰੀਨ ਦੇ ਉੱਤੇ ਲੱਗਿਆ ਵਾ ਮਿੱਤਰੋ, ਚੱਕ ਕੇ ਲਾ ਲਿਓ। ਸੋ ਸਮਾਂ ਦੇਣ ਲਈ ਬਈ ਗੁਰਦੀਪ ਬਹੁਤ ਬਹੁਤ ਧੰਨਵਾਦ ਬਈ।
ਬਾਈ ਧੰਨਵਾਦ ਤੇਰਾ ਵੀ ਆਉਣ ਲਈ।